ਸੋਨਾਲੀਕਾ ਆ ਗਿਆ D I ਸੱਤ ਸੌ ਪੰਜਾਹ ਵਾਲਾ। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਗਿਆਰਾਂ ਮਾਡਲ ਸੋਨਾਲੀਕਾ D I ਸੱਠ R X।
ਹਾਂਜੀ।
ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਰੰਗ ਪੇਂਟ ਦਾ ਇਹ?
ਰੰਗ ਪੇਂਟ ਸਾਰਾ ਇੱਕ, ਜੇ ਕੋਈ ਕਿਸੇ ਪਾਸੇ ਕਲਮ ਦੁਬਾਰਾ ਲੱਗੀ ਹੋਵੇ, ਆਪਾਂ ਟਰੈਕਟਰ ਫ੍ਰੀ ਦੇ ਦਿਆਂਗੇ ਜੀ।
ਹਾਂਜੀ। ਠੀਕ ਆ, ਫੁੱਲ ਗਾਰੰਟੀ ਹੈ ਬਈ ਰੰਗ ਪੇਂਟ ਦੀ?
ਫੁੱਲ ਗਾਰੰਟੀ ਹੈ ਜੀ, ਹਾਂਜੀ ਹਾਂਜੀ।
ਠੀਕ ਆ, ਬ- ਬਿਨਾਂ ਪੈਸਿਆਂ ਤੋਂ ਟਰੈਕਟਰ ਲੈ ਜਾਓ ਜੇ ਰੰਗ।
ਹਾਂਜੀ ਹਾਂਜੀ, ਕਿਸੇ ਪਾਸੇ ਕਲਮ ਦੁਬਾਰਾ ਲੱਗੀ ਹੋਵੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਜਿਹੜੀ ਮੰਡੀ ਤਰਕਸ਼ੀਲ ਚੌਂਕ ਚ ਲੱਗਦੀ ਆ, ਉਹ ਮੰਡੀ ਤੇ ਆਏ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ।
ਠੀਕ ਹੋ ਜੀ?
ਹਾਂਜੀ ਹਾਂਜੀ, ਬਹੁਤ ਵਧੀਆ।
ਕਿੰਨੇ ਟਰੈਕਟਰ ਲੈ ਕੇ ਆਏ ਜੀ ਅੱਜ?
ਵੀਰੇ, ਤਿੰਨ ਟਰੈਕਟਰ ਆਏ ਅੱਜ ਆਪਣੇ ਮੰਡੀ 'ਚ।
ਠੀਕ ਆ ਜੀ, ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਨਿਹਾਲੂ ਵਾਲ ਪੈ ਜਾਂਦਾ ਜੀ, ਜਦੋਂ ਆਪਾਂ ਬਰਨਾਲੇ ਤੋਂ ਲੁਧਿਆਣੇ ਵਾਲੇ ਰੋਡ ਦੇ ਉੱਤੇ।
ਠੀਕ ਆ ਜੀ।
ਅਹ ਨੇੜੇ ਰਾਏਕੋਟ ਦੇ ਨੇੜੇ ਪੈ ਜਾਂਦਾ ਜੀ।
ਪੁਰਾਣਾ ਟਰੈਕਟਰ ਵੀ ਕੱਟ ਲਓ?
ਹਾਂਜੀ, ਪੁਰਾਣਾ ਵੀ ਕੱਟ ਲੈਂਦੇ ਆ। ਜਿਹੜਾ ਉੱਚਾ ਮਾਡਲ ਆ, ਬਾਰਾਂ ਮਾਡਲ ਤੋਂ ਉੱਪਰਲਾ ਮਾਡਲ ਆ, ਉਹ ਤੇ ਲੋਨ ਵੀ ਕਰਾ ਦਿੰਦੇ ਆ ਜੀ।
ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਅਠਾਨਵੇਂ ਸੱਤ ਦੋ ਜ਼ੀਰੋ ਬਾਨਵੇਂ ਇੱਕੀ।
ਠੀਕ ਹੈ ਜੀ, ਟਰੈਕਟਰ ਬਾਰੇ ਕਰਦੇ ਆ ਗੱਲਬਾਤ। ਸੋਨਾਲੀਕਾ ਆ ਗਿਆ ਜੀ, ਸੋਨਾਲੀਕਾ ਆ ਗਿਆ D I ਸੱਤ ਸੌ ਪੰਜਾਹ ਵਾਲਾ। ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਗਿਆਰਾਂ ਮਾਡਲ ਆ। ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਟਾਇਰ ਤਾਂ ਅਗਲੇ ਜਮਾ ਨਵੇਂ ਚ ਆ ਜੀ।
ਹਾਂਜੀ।
ਐਮ ਆਰ ਐਫ ਦੇ ਤੇ ਪਿੱਛੇ ਹੈਗੇ ਆ ਪਚਾਸੀ ਤੋਂ ਨੱਬੇ ਪਰਸੈਂਟ ਗੁੱਡੀਅਰ ਦੇ ਜੀ।
ਰੇਡੀਅਲ ਨੇ ਬੈਕ ਟਾਇਰ ਜੀ?
ਨਹੀਂ ਨਹੀਂ, ਸਿੰਪਲ ਹੀ ਹੈ ਜੀ।
ਠੀਕ ਆ ਜੀ, ਫਰੰਟ ਵਾਲੇ ਟਾਇਰ ਆ ਗਏ ਬਈ ਛੇ ਪੰਜਾਹ ਸੋਲਾਂ ਵਾਲੇ।
ਹਾਂਜੀ, ਜਮਾ ਨਵੇਂ ਆ ਛੇ ਪੰਜਾਹ ਸੋਲਾਂ ਦੇ।
ਪੰਜਾਬ ਦਾ ਨੰਬਰ ਹੈ ਜੀ?
ਪੰਜਾਬ ਨੰਬਰ ਜੀ, ਪੰਜਾਬ।
ਪੰਜਾਬ ਦਾ ਨੰਬਰ ਆ ਤੇ ਸਿੰਪਲ ਸਟੀਅਰਿੰਗ ਦੇ ਵਿੱਚ ਆ ਗਿਆ।
ਸਿੰਪਲ ਸਟੀਅਰਿੰਗ ਦੇ ਵਿੱਚ, ਸਾਰਾ ਕੁਝ ਨਾਲ ਦਾ ਜੀ ਟਰੈਕਟਰ ਦੇ, ਰੰਗ ਪੇਂਟ ਨਹੀਂ ਹੋਊਗਾ, ਇਹ ਚੀਜ਼ ਦੀ ਗਾਰੰਟੀ ਹੋਊ।
ਠੀਕ ਆ ਜੀ, ਫੁੱਲ ਗਾਰੰਟੀ ਹੈ ਰੰਗ।
ਹਾਂਜੀ ਹਾਂਜੀ।
ਫਾਈਬਰ ਵਾਲੀ ਹੁੱਡ ਲੱਗੀ ਹੋਈ ਆ। ਤੇ ਕੀ ਡਿਮਾਂਡ ਕਰਦੇ ਹੋ ਜੀ? ਮਾਡਲ?
ਡਿਮਾਂਡ ਆ ਜੀ ਤਿੰਨ ਲੱਖ ਪੰਤਾਲੀ ਹਜ਼ਾਰ ਦੀ ਇਹਦੀ।
ਮਾਡਲ ਜੀ?
ਮਾਡਲ ਦੋ ਹਜ਼ਾਰ ਗਿਆਰਾਂ ਜੀ।
ਠੀਕ ਆ, ਤੇ ਕਿੰਨੇ ਕੁ ਦਾ ਬਣ ਜੂ ਜੀ ਇਹ?
ਇਹ ਆਪਾਂ ਦੇਵਾਂਗੇ ਜੀ ਬਾਈ ਜੀ ਤਿੰਨ ਲੱਖ ਤੀਹ ਹਜ਼ਾਰ ਦਾ।
ਤਿੰਨ ਲੱਖ ਤੀਹ ਹਜ਼ਾਰ ਦਾ ਜੀ।
ਹਾਂਜੀ।
ਠੀਕ ਆ ਜੀ, ਅੱਗੇ ਜੀ, ਅੱਗੇ ਆ ਗਿਆ ਜੀ ਸੋਨਾਲੀਕਾ D I ਸੱਠ ਸੱਠ R X।
ਹਾਂਜੀ।
ਕਿੰਨੇ ਮਾਡਲ ਹੈ ਜੀ?
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ ਜੀ।
ਗਿਆਰਾਂ ਮਾਡਲ ਆ।
ਹਾਂਜੀ।
ਠੀਕ ਆ ਜੀ, ਗਿਆਰਾਂ ਦਾ ਮਾਡਲ ਆ ਗਿਆ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਅਹ ਟਾਇਰ ਅਗਲੇ ਆ ਜਿਹੜੇ, ਉਹ ਤਾਂ ਅੱਧੇ ਕਾ ਜੀ ਨਾਲ ਦੇ ਹੀ।
ਹਾਂਜੀ।
ਜਿਹੜੇ ਬੈਕ ਟਾਇਰ ਆ, ਉਹ ਪਚਾਸੀ ਤੋਂ ਨੱਬੇ ਪਰਸੈਂਟ ਆ ਦੁਬਾਰਾ ਦੇ।
ਸੋਲਾਂ ਦੇ?
ਹਾਂਜੀ, ਸੋਲਾਂ ਨਾਲ ਅਠਾਈ ਦੇ।
ਵੇਟ ਬੂਟ ਲੱਗਿਆ ਹੋਇਆ
ਵੇਟ ਲੱਗੇ ਆ ਜੀ।
ਸਾਈਡ ਗੇਅਰ ਦੇ ਵਿੱਚ ਆ, ਫਾਈਬਰ ਵਾਲੀ ਹੁੱਡ ਲੱਗੀ ਆ। ਪੰਜਾਬ ਦਾ ਨੰਬਰ ਹੈ ਜੀ?
ਪੰਜਾਬ ਨੰਬਰ ਜੀ, ਫਸਟ ਪਾਰਟੀ ਦਾ।
ਫਸਟ ਪਾਰਟੀ ਦਾ, ਪੰਜਾਬ ਦਾ ਨੰਬਰ।
ਹਾਂਜੀ।
ਤੇ ਮਾਡਲ ਜੀ?
ਇਹ ਮਾਡਲ ਦੋ ਹਜ਼ਾਰ ਗਿਆਰਾਂ ਜੀ।
ਦੋ ਹਜ਼ਾਰ ਗਿਆਰਾਂ ਮਾਡਲ ਆ। ਰੰਗ ਪੇਂਟ ਦਾ ਇਹ?
ਰੰਗ ਪੇਂਟ ਸਾਰਾ ਇੱਕ, ਜੇ ਕੋਈ ਕਿਸੇ ਪਾਸੇ ਕਲਮ ਦੁਬਾਰਾ ਲੱਗੀ ਹੋਵੇ, ਆਪਾਂ ਟਰੈਕਟਰ ਫ੍ਰੀ ਦੇ ਦਿਆਂਗੇ ਜੀ।
ਹਾਂਜੀ। ਠੀਕ ਆ, ਫੁੱਲ ਗਾਰੰਟੀ ਹੈ ਬਈ ਰੰਗ ਪੇਂਟ ਦੀ?
ਫੁੱਲ ਗਾਰੰਟੀ ਹੈ ਜੀ, ਹਾਂਜੀ ਹਾਂਜੀ।
ਠੀਕ ਆ, ਬ- ਬਿਨਾਂ ਪੈਸਿਆਂ ਤੋਂ ਟਰੈਕਟਰ ਲੈ ਜਾਓ ਜੇ ਰੰਗ ਹੋਵੇ।
ਹਾਂਜੀ ਹਾਂਜੀ, ਕਿਸੇ ਪਾਸੇ ਕਲਮ ਦੁਬਾਰਾ ਲੱਗੀ ਹੋਵੇ।
ਠੀਕ ਆ, ਕੀ ਕੀ ਡਿਮਾਂਡ ਜੀ?
ਇਹਦੀ ਡਿਮਾਂਡ ਹੈ ਚਾਰ ਲੱਖ ਪਚਾਨਵੇਂ ਹਜ਼ਾਰ, ਚਾਰ ਲੱਖ ਪੰਜ ਹਜ਼ਾਰ ਜੀ।
ਹਾਂਜੀ ਹਾਂਜੀ।
ਦੇਣਾ ਆਪਾਂ ਤਿੰਨ ਲੱਖ ਨੱਬੇ ਹਜ਼ਾਰ ਦਾ ਦੇ ਦਿਆਂਗੇ।
ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਤੁਹਾਨੂੰ ਮਿਲ ਜੂ।
ਅੱਗੇ ਆ ਗਿਆ ਜੀ ਪ੍ਰੀਤ ਸੱਠ ਉਣੰਜਾ।
ਹਾਂਜੀ।
ਇਹ ਟੂ ਸਪੀਡ ਦੇ ਵਿੱਚ ਆ ਗਿਆ?
ਇਹ ਟੂ ਸਪੀਡ ਦੇ ਵਿੱਚ ਹੀ ਆ ਜੀ।
ਹੈ ਜੀ?
ਹਾਂਜੀ, ਇਹ ਟੂ ਇਹ ਟੂ ਸਪੀਡ ਹੀ ਹੁੰਦਾ, ਜਦ ਜਦ ਕਿ ਇਹਦੀ ਸਪੀਡ ਜਿਹੜੀ ਹੁੰਦੀ ਆ ਨਾ ਲੋ ਗੇਅਰ ਦੀ, ਉਹ ਬਹੁਤ ਸਲੋ ਹੁੰਦੀ ਆ।
ਸਪੀਡ ਹੈ ਜੀ? ਹਾਂਜੀ
ਸੁਪਰ ਸੀਡਰ ਬਹੁਤ ਵਧੀਆ ਖਿੱਚਦਾ, ਬਹੁਤ ਘੱਟ ਹਾਂਜੀ।
ਖਿੱਚ ਲੈਂਦਾ ਵੀ ਸੁਪਰ ਸੀਡਰ ਵੀ।
ਹਾਂਜੀ, ਚਲਾਉਂਦਾ ਜੀ।
ਠੀਕ ਆ ਜੀ। ਪਾਵਰ ਸਟੀਅਰਿੰਗ ਤੇ double pump, double distributor, full top model ਚ।
ਫੁੱਲ ਟੌਪ ਮਾਡਲ ਆ ਜੀ, ਦੋ ਹਜ਼ਾਰ ਇੱਕੀ ਦੇ ਵੀ ਬਾਰ੍ਹਵੇਂ ਦਸੰਬਰ ਦਾ ਜੀ ਇਹ।
ਠੀਕ ਆ, ਦੋ ਹਜ਼ਾਰ ਇੱਕੀ ਦੇ ਦਸੰਬਰ ਮਹੀਨੇ ਦਾ।
ਹਾਂਜੀ।
ਤੇ ਟਾਇਰ ਟੂਰ ਨਾਲ ਦੇ ਆ ਬਾਈ?
ਟਾਇਰ ਨਾਲ ਦੇ ਆ ਜੀ।
ਕੀ ਕੰਡੀਸ਼ਨ ਉਹ ਟਾਇਰਾਂ ਦੀ?
ਟਾਇਰਾਂ ਦੀ ਕੰਡੀਸ਼ਨ ਹੈਗੀ ਆ ਨੱਬੇ ਤੋਂ ਪਚ- ਨੱਬੇ ਪਰਸੈਂਟ, ਪਚਾਸੀ ਤੋਂ ਨੱਬੇ ਪਰਸੈਂਟ ਹੈਗੀ ਆ।
ਪਚਾਸੀ ਨੱਬੇ ਪੈਸੇ ਟਾਇਰਾਂ ਦੀ ਕੰਡੀਸ਼ਨ ਆ। ਠੀਕ ਆ, ਤੇ ਇਹ ਵੀ ਕਿੰਨੇ ਘੰਟੇ ਚੱਲਿਆ ਪਿਆ?
ਇਹ ਨੌਂ ਸੌ ਇਕਿਆਸੀ ਘੰਟੇ ਚੱਲਿਆ ਜੀ।
ਨੌਂ ਸੌ ਇਕਿਆਸੀ ਘੰਟੇ ਚੱਲਿਆ, ਓਰੀਜਨਲ ਚੱਲਿਆ ਹੋਇਆ। ਕੰਡੀਸ਼ਨ ਚੈੱਕ ਕਰ ਲਓ ਟਰੈਕਟਰ ਦੀ। ਡਬਲ ਹੀ ਡਿਸਟ੍ਰੀਬਿਊਟਰ, ਡਬਲ ਪੰਪ ਆ। ਤੇ ਰੰਗ ਪੇਂਟ ਬਈ?
ਰੰਗ ਪੇਂਟ ਦੀ ਸਾਰੇ ਦੀ ਗਾਰੰਟੀ ਹੋਊ ਬਾਈ ਜੀ।
ਹਾਂਜੀ।
ਇਹ ਆਪਾਂ ਦੁਆਬੇ ਚੋਂ ਐਨ ਆਰ ਆਈ ਬੰਦੇ ਤੋਂ ਲਿਆਂਦਾ, ਉਹ ਹੁਣ ਨਾ ਆਏ ਸੀ ਤੇ ਜਨਵਰੀ ਚ ਉਹਨਾਂ ਨੇ ਉਦੋਂ ਵੇਚਿਆ, ਟਰੈਕਟਰ ਅੰਦਰ ਹੀ ਖੜਾ ਸੀਗਾ।
ਹਾਂਜੀ ਹਾਂਜੀ। ਠੀਕ ਆ, ਖੜੇ ਹੀ ਸੀ ਵੀ? ਘੱਟ ਚੱਲਿਆ ਹੋਇਆ ਟਰੈਕਟਰ।
ਹਾਂਜੀ ਖੜੇ- ਘੱਟ ਚੱਲਿਆ ਹੋਇਆ ਜੀ, ਹਾਂਜੀ।
ਮਾਡਲ ਇਹ ਇੱਕੀ ਆ, ਦਸੰਬਰ ਦੇ ਬਾਰ੍ਹਵੇਂ ਮਹੀਨੇ ਦਾ ਟਰੈਕਟਰ ਆ।
ਹਾਂਜੀ।
ਡਿਮਾਂਡ ਦੀ ਜੇ ਗੱਲਬਾਤ ਕਰੀਏ ਜੀ?
ਡਿਮਾਂਡ ਵੀਰ ਜੀ ਚਾਰ ਲੱਖ ਪਚਵੰਜਾ ਹਜ਼ਾਰ ਦੀ ਕਰਦੇ ਆ, ਉਸ ਤਰ੍ਹਾਂ ਹੁਣ ਦੇ ਦਿਆਂਗੇ ਚਾਰ ਲੱਖ ਪੈਂਤੀ ਹਜ਼ਾਰ ਦਾ।
ਚਾਰ ਲੱਖ ਪੈਂਤੀ ਹਜ਼ਾਰ ਦਾ ਬਣ ਜੂ ਇਹ ਟਰੈਕਟਰ?
ਹਾਂਜੀ ਹਾਂਜੀ।
ਠੀਕ ਆ।
ਇਹਦੇ ਵਿੱਚ ਲੋਨ ਵੀ ਹੋ ਜਾਊਗਾ ਜੀ ਪੰਜਾਹ ਪਰਸੈਂਟ।
ਹਾਂਜੀ।
ਤੇ ਉੱਚਾ ਮਾਡਲ ਕਰਕੇ ਜਾਣੀ ਇਹ ਤੇ ਪੰਜਾਹ ਪਰਸੈਂਟ ਹੀ ਕ- ਕਰਦੇ ਆ ਪ੍ਰੀਤ ਤੇ।
ਠੀਕ ਆ, ਵੀ ਅੱਧਾ ਕੁ ਲੋਨ ਹੋ ਜਾਂਦਾ।
ਅੱਧਾ ਕੁ ਲੋਨ ਹੋ ਜਾਂਦਾ ਜੀ।
ਠੀਕ ਆ, ਤੇ ਆਪਣਾ ਪਿੰਡ ਕਿਹੜਾ ਜੀ?
ਪਿੰਡ ਆਪਣਾ ਨਿਹਾਲੂ ਵਾਲਾ ਜੀ, ਜਦੋਂ ਆਪਾਂ ਬਰਨਾਲੇ ਤੋਂ ਰਾਏਕੋਟ ਨੂੰ ਜਾਂਦੇ ਆ ਤਾਂ ਰਸਤੇ 'ਚ ਆਉਂਦਾ ਰਾਏਕੋਟ ਦੇ ਨੇੜੇ ਹੀ।
ਹਾਂਜੀ। ਠੀਕ ਆ ਜੀ, ਤੇ ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ ਹੈ ਜੀ ਅਠਾਨਵੇਂ ਸੱਤ ਵੀਹ ਜ਼ੀਰੋ ਬਾਨਵੇਂ ਇੱਕੀ ਜੀ।
ਹਾਂਜੀ। ਠੀਕ ਆ ਜੀ, ਆ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲੀ ਜਾਂਦਾ। ਕੋਈ ਵੀ ਟਰੈਕਟਰ ਖਰੀਦਣਾ, ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜੀ?
ਹਾਂਜੀ। ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ ਜੀ ਵਿੱਚ।
ਠੀਕ ਆ ਜੀ, ਤੇ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਆ ਨਵੀਂ ਵੀਡੀਓ ਨਾਲ, ਧੰਨਵਾਦ।